ਪੰਜਾਬ ਬਾਣੀ YouTube ਚੈਨਲ ਤੇ ਤੁਹਾਡਾ ਸਵਾਗਤ ਹੈ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਤੁਹਾਡੇ ਇਲਾਕੇ ਦੀਆਂ ਖਾਸ ਖਬਰਾਂ ਆਓ ਅੱਜ ਦੇਖਦੇ ਹਾਂ ਇੱਕ ਖਾਸ ਖਬਰ ਅਲੈਕਸੰਦਰ ਸਾਹਿਬ ਬਹੁਤ ਹੀ ਸਤਿਕਾਰਯੋਗ ਸਾਰੀ ਪ੍ਰੈਸ ਦੇ ਅਸੀਂ ਧਿਆਨ ਚ ਲਿਆਉਣਾ ਚਾਹੁੰਦੇ ਹਾਂ ਕਿ ਜਿਹੜੀ ਅੱਜ ਜਿਹੜੀ ਮਾੜੀ ਘਟਨਾ ਵਾਪਰੀ ਹੈ ਇਹ ਆ ਪਿਛਲੇ ਹਫਤਾ ਇੱਕ ਹੋ ਗਿਆ ਸਾਨੂੰ 13 ਤਰੀਕ ਤੋਂ ਜਿਹੜੇ ਰੂਜੇ ਹੋਏ ਇਸੇ ਕੰਮ ਤੇ 13 ਤਰੀਕ ਨੂੰ ਜਿਹੜੇ ਮਰਡਰ ਹੁੰਦੇ ਦੋ ਕਤਲ ਹੁੰਦੇ ਨੇ ਤੇ ਜਿਹੜਾ ਮੁੰਡਾ ਇੱਕ ਜ਼ਿੰਦਗੀ ਔਰ ਮੌਤ ਦੀ ਲੜਾਈ ਲੜ ਰਿਹਾ ਸੀ ਅੱਜ ਵੀ ਉਹਦੀ ਇਨਫੋਰਮੇਸ਼ਨ ਮਿਲੀ ਹੈ ਵੀ ਉਹਦੀ ਡੈਥ ਹੋ ਗਈ ਤੇ ਜਦੋਂ ਡੈਥ ਹੁੰਦੀ ਹੈ ਪਿੰਡ ਚ ਜਿਹੜਾ ਸਨਾਟਾ ਛਾ ਜਾਂਦਾ ਪਬਲਿਕ ਇਕੱਠੀ ਹੁੰਦੀ ਹੈ ਪੁਲਿਸ ਪ੍ਰਸ਼ਾਸਨ ਆਪਣਾ ਪੰਪਾ ਬੰਬਰ ਹੋਈ ਪਈ ਹੈ ਤੇ ਅਸੀਂ ਲੋਕਾਂ ਨੂੰ ਫੀਲ ਕਰਦੇ ਆਂ ਵੀ ਸ਼ਾਂਤ ਮਾਈ ਦਾ ਮਾਹੌਲ ਬਣਾ ਰੱਖੋ ਅਸੀਂ ਨਹੀਂ ਕਹਿੰਦੇ ਲੋਕ ਭੜਕਣ ਮਾਹੌਲ ਖਰਾਬ ਹੋਵੇ ਪਰ ਲੇਕਿਨ ਜਿਹੜਾ ਬੰਦਾ ਕੋਈ ਕ੍ਰਾਈਮ ਕਰਦਾ ਹੈ ਕੋਈ ਕਤਲ ਕਰਦਾ ਹੈ ਜਾਂ ਕੋਈ ਮਰਡਰ ਕਰਦਾ ਹੈ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ ਪਹਿਲਾਂ ਬੰਦੇ ਜਿਹੜੇ ਟਰੇਸ ਕਰ ਲੇ ਅੱਜ ਮੈਂ ਐਸਐਚਓ ਉਹ ਵੀ ਕਹਿੰਦੇ ਅਸੀਂ ਜਲਦੀ ਟਰੇਸ ਕਰ ਲਾਂਗੇ ਨੇੜੇ ਲਗੇ ਵੀ ਅਸੀਂ ਸਰਕਾਰ ਨੂੰ ਹੁਣ ਜਿਹੜੀ ਇਹਨਾਂ ਪਰਿਵਾਰਾਂ ਨੂੰ ਕੋਈ ਕੰਪਨਸੇਸ਼ਨ ਦੇਣਾ ਮਾਲੀ ਬਦਤ ਦੇਣੀ ਮਾਲੀ ਸਹਾਇਤਾ ਦੇਣੀ ਜਿਵੇਂ ਉਦੋਂ ਐਸ.ਡੀ.ਐਮ ਨੂੰ ਫਰਿਆਦ ਕੀਤੀ ਸੀ 25-25 ਲੱਖ ਰੁਪਈਆ ਮੁੱਖ ਮੰਤਰੀ ਲੀਫ ਫੰਡ ਚੋਂ ਤੇ ਐਸ.ਸੀ.ਐਸਟੇਟ ਲਾ ਕੇ ਉਦੋਂ ਵੀ ਬਣਦਾ ਤੇ ਰੈੱਡ ਕਰਾਸ ਦੀ ਉਦੋਂ ਬਣਦਾ ਤੇ ਇੱਕ ਇੱਕ ਪਰਿਵਾਰ ਦੇ ਬੱਚੇ ਨੂੰ ਕਿਸੇ ਨਾ ਕਿਸੇ ਨੂੰ ਨੌਕਰੀ ਮਿਲ ਜੇ ਤਾਂ ਉਹ ਸਾਰੀ ਜਿਹੜੀ ਹੁਣ ਆਪਾਂ ਮਾਲੀ ਸਹਾਇਤਾ ਹੀ ਕਰ ਸਕਦੇ ਬੱਚੇ ਦਾ ਵਾਪਸ ਨਹੀਂ ਲਿਆ ਸਕਦੇ ਤੇ ਮੈਂ ਇਹੀ ਲੋਕਾਂ ਨੂੰ ਅਪੀਲ ਕਰਦਾ ਵਾਧੂ ਤੋਂ ਵੱਧ ਪਬਲਿਕ ਲੋਕ ਤੇ ਸਰਕਾਰ ਇਹਨਾਂ ਦੀ ਮਾਲੀ ਸਹਾਇਤਾ ਕਰੇ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ ਇਹਦੇ ਵਿੱਚ ਪਤਾ ਲੱਗਿਆ ਕਿ ਗ੍ਰੀਪਰੀ ਦੀ ਗਰੀਆ ਪੋਜੀਟਿਵ ਸਾਨੂੰ ਪਤਾ ਲੱਗਿਆ ਜੀ ਪਰ ਤੇ ਵੀ ਆਪਾਂ ਜਿਹੜਾ ਹੈਗਾ ਆਪਣੇ ਵੱਲੋਂ ਪਰਿਵਾਰ ਦੇ ਨਾਲ ਸਾਡੀ ਸਾਰੀ ਟੀਮ ਨਾਲ ਹੀ ਹੈ ਪਰਿਵਾਰ ਹਲੇ ਕਰਤ ਨਹੀਂ ਉਹ ਆਪ ਵੀ ਕੋਈ ਟੀਮ ਬੀ ਰੱਖੇਗੀ ਨਾ ਬੇਬੀ ਜਿਹੜਾ ਆਪਾਂ ਡੇਲੀ ਰੁਟੀਨ 'ਚ ਜਿਵੇਂ ਪਿੱਛੇ ਜੋ ਬਖਾਸਾ ਹੋਇਆ ਸੀ ਉਹਨੂੰ ਮਤੇ ਨਜ਼ਰ ਲਾਏ ਆਰਡਰ ਨੂੰ ਬਿਗੇਟ ਕਰਦੇ 23 DD ਇੱਥੇ ਕਾਇਸ ਲੱਗਦੀ ਆ ਤੇ ਹੋਰ ਕਾਸਟਡ ਅਫਸਰ ਤੇ ਐਸਐਚਓ ਪਾਰਟੀ ਪਾਰਟਿਸਪੈਂਟ 20 ਪਾਰਟੀਆਂ ਲੱਗੀਆਂ ਹੋਈਆਂ ਨੇ ਤੇ ਜਿਹੜੀ ਇਹ ਸਿਚੁਏਸ਼ਨ ਬਿਲਕੁਲ ਅੰਦਰ ਕੰਟਰੋਲ ਆ ਜਿਦਾ ਕਿ ਤੁਹਾਨੂੰ ਪਹਿਲਾਂ ਹੀ ਪਤਾ ਹੈ ਕਿ ਜਿਹੜੇ ਦੋਸ਼ੀ ਆ ਇਸ ਪਰਤੇ ਜੋ ਆਲਰੇਡੀ ਸਾਰੇ ਤੇ ਸਾਰੇ ਖੜੇ ਜਾ ਚੁੱਕੇ ਆ ਤੇ ਜੋ ਬਣਦੀ ਕਾਰਵਾਈ ਆ ਉਹ ਹੋ ਚੁੱਕੀ ਆ ਅ ਉਸ ਤੋਂ ਇਲਾਵਾ ਜਿਹੜਾ ਆਪਤੀ ਤੌਰ ਤੇ ਵੀ ਜਿਹੜਾ ਹੈਗਾ ਪ੍ਰਸ਼ਾਸਨ ਵੱਲੋਂ ਜਾਂ ਆਪਣੇ ਲੋਕਲ ਅਥੋਰਿਟੀ ਵੱਲੋਂ ਲੋਕ ਮਸਾਇਦਾ ਦੋਨੋਂ ਪਰਿਵਾਰਾਂ ਦੀ ਆ ਉਹ ਵੀ ਕੁਝ ਪੂਰੇ ਤੌਰ ਤੇ ਕੀਤੀ ਜਾ ਰਹੀ ਹੈ ਫਿਰ ਵੀ ਜਿਹੜੀ ਸਾਡੀਆਂ ਸਾਰੇ ਲੋਕਾਂ ਨੂੰ ਇਹ اپੀਲ ਹੈ ਜੀ ਜਿਹੜਾ ਪੁਲਿਸ ਵੱਲੋਂ ਜੋ ਕਾਰਵਿਕ ਕਾਹਦੀ ਮਾਟੀ ਜੀ ਉਹਨੂੰ ਬਿਲਕੁਲੀ ਅ ਲੈਵਰੇਜ ਲਾਇਆ ਗਿਆ ਤੇ ਅੱਗੇ ਵਾਸਤੇ ਵੀ ਜਿਹੜਾ ਆਪਾਂ ਪਰਿਵਾਰ ਦੇ ਨਾਲ ਖੜੇ ਹਾਂ ਤੇ ਜਿਹੜਾ ਹੈ ਕਿ ਅਮਨ ਕਾਨੂੰਨ ਦੀ ਸਥਿਤੀ ਨੂੰ ਇੱਦਾਂ ਹੀ ਬਰਕਰਾਰ ਰੱਖਣ ਤੇ ਅੱਗੇ ਜਿਹੜਾ ਅਸੀਂ ਸਾਰਾ ਸਸ਼ਸਨ ਸੁਚਾਵਕ ਕੰਮਾਂ ਤੇ ਮੈਨੂੰ ਤਾਂ ਪਤਾ ਲੱਗਿਆ ਵੀ ਇਹ ਤਾਂ ਕੋਈ ਐ ਨਹੀਂ ਅੱਲੇ ਸਾਨੂੰ ਤਾਂ ਜੀ ਆਫੀਸ਼ੀਅਲੀ ਆਪਾਂ ਤਾਂ ਇੱਥੇ ਦੇਖੋ ਡਿਊਟੀ ਦੇ ਹੈਗੇ ਬਸ ਉਹ ਸਾਡੇ ਜਿਹੜੇ ਲੋਕਲ ਆਫੀਸਰਸ ਐਟ ਸਬ ਡਿਵੀਜ਼ਨਲ ਐ ਉਹ ਤੇ ਪੀਜੀਆਈ ਹਨ ਉਹ ਸਾਰਾ ਇਸ ਭਾਵਨੇ ਨੂੰ ਦੇਖੋ ਮਾਹੌਲ ਕਿਹੋ ਜਿਹਾ ਹੈ ਬਿਲਕੁਲ ਠੀਕ ਹੈ ਜੀ ਪੀਸਫੁਲ ਹੈ ਕੋਈ ਐਸੀ ਗੱਲ ਨਹੀਂ ਆ ਮੇਰੇ ਲੋਕਲ ਜਿਹੜੇ ਹੈਗੇ ਆਪਣੇ ਕੌਂਸਲਰ ਵੀ ਆ ਹੋਰ ਜਿਹੜੇ ਨਾਗਰਿਕ ਨਾ ਕਦੇ ਨਾਲ ਤੇ ਇਹਨੂੰ ਇੱਥੇ ਹੀ ਜਿਹੜੀ ਸਰਵਨਸ ਕਮਿਟੀ ਸਿੱਖਣਾ ਨਹੀਂ ਕਰਦਾ ਜਿਹੜਾ ਪੋਸਟਮਾਨ ਹੈ ਉਹ ਪੀਜੀਆਈ ਤੋਂ ਵਿਆਹ ਕੇ ਮੁਹੰਦੀ ਕਿਸਨ ਹੋਈ ਹੈ ਨਹੀਂ ਜੋ ਉੱਥੇ ਹੀ ਹੁੰਦਾ ਉਹ ਜਿੱਥੇ ਹੈ ਉੱਥੇ ਉਹਦੀ ਅਪਰਟੀਟੀ ਹੈ ਉਹ ਜੇ ਨਾ ਹੋਵੇ ਫਿਰ ਹੁੰਦਾ ਆਦਰਵਾਇਜ਼ ਜਿੱਥੇ ਉਹ ਪੇਸ਼ ਹੋਣਾ ਉਹ ਠੀਕ ਹੈ ਠੀਕ ਹੈ ਥੈਂਕ ਯੂ